ਭਾਜੀ, ਮੈਂ ਨਾ ਸਿਰਫ ਪੰਜ ਬਾਣੀਆਂ ਬਾਰੇ ਗੱਲ ਸਿਰਫ ਤੁਹਾਡੇ ਨਾਲ ਕਰਨੀ ਸੀਗੀ। ਇੱਕ ਜਿਸ ਤਰ੍ਹਾਂ ਪੰਜ ਬਾਣੀਆਂ ਨੇ, ਜਪ, ਜਾਪ, ਸਵਈਏ, ਚੌਪਈ, ਆਨੰਦ।
ਹਾਂਜੀ।
ਇਹ ਨਹੀਂ ਨਾ ਪੰਜ ਬਾਣੀਆਂ?
ਹਾਂਜੀ।
ਤੇ ਉਹਦੇ ਬਾਰੇ ਮੈਂ ਗੱਲ ਕਰਨੀ ਸੀ ਵੀ ਮਤਲਬ ਤੁਸੀਂ ਕਹਿੰਦੇ ਹੋ ਵੀ ਦੋ ਬਾਣੀਆਂ ਨਹੀਂ ਗੁਰੂ ਗੋਬਿੰਦ Singh ਦੀਆਂ, ਜਾਪ ਸਾਹਿਬ ਤੇ ਚੌਪਈ।
ਹਾਂਜੀ, ਤੁਸੀਂ ਕਰੋ ਗੱਲ ਤੁਸੀਂ।
ਨਹੀਂ, ਤੁਸੀਂ ਇਹ ਵਾਲੀਆਂ ਦੋ ਬਾਣੀਆਂ ਕਹਿੰਦੇ ਜੇ ਕਿ ਨਹੀਂ ਗੁਰੂ ਗੋਬਿੰਦ Singh ਦੀਆਂ?
ਨਹੀਂ, ਮੈਂ ਇੱਦਾਂ ਜੇ ਤਾਂ ਤੁਹਾਡੇ ਕੋਲ ਕੋਈ ਮੇਰੀ ਸਟੇਟਮੈਂਟ ਤੇ ਆਧਾਰਿਤ ਹੈਗਾ, ਮੈਂ ਤਾਂ ਬਹੁਤ ਕੁਝ ਕਿਹਾ ਆ। ਤੁਸੀਂ ਗੱਲ ਕੀ ਕਹਿਣੀ ਚਾਹੁੰਦੇ ਆ, ਤੁਸੀਂ ਆਪਣੀ ਗੱਲ ਕਰ ਲਓ।
ਮੈਂ ਇਹ ਗੱਲ ਕਹਿਣੀ ਚਾਹੁੰਦਾ ਹਾਂ ਵੀ ਤੁਸੀਂ ਮਤਲਬ ਕਿਹਾ ਸੀਗਾ ਵੀ ਇਹ Dasam Granth ਦੇ ਵਿੱਚ ਨੇ ਇਹ ਦੋ ਬਾਣੀਆਂ ਤੇ ਇਹ ਦਸਵੀਂ ਪਾਤਸ਼ਾਹੀ ਦੀਆਂ ਨਹੀਂ ਗੀਆਂ। ਮੈਂ ਉਹ ਕਲਿੱਪ ਸੁਣ ਰਿਹਾ ਸੀਗਾ ਸੰਤ ਅਜੀਤ Singh ਹੰਸਲੀ ਵਾਲੇ, ਬੜੇ ਬਹੁਤ ਹੀ ਜਿਹੜੇ ਆ ਨਾ ਪਹੁੰਚੇ ਹੋਏ ਸੰਤ ਹੋਏ ਆ। ਹੁਣ ਉਹਨਾਂ ਬਾਰੇ ਨਾ ਕੋਈ ਮਾੜੀ ਗੱਲ ਕਿਉਂ ਉਹ ਆਪਣਾ
ਉਹ ਭਰਾਵਾ ਗੱਲ ਸੁਣ, ਤੇਰੇ ਕੋਲ ਕੋਈ ਪੈਮਾਨਾ ਹੈਗਾ ਕਿੱਥੇ ਪਹੁੰਚੇ ਹੋਏ ਆ ਉਹ?
ਨਹੀਂ, ਉਹਨਾਂ ਦੀਆਂ ਕਲਿੱਪਾਂ ਤੇ ਆਪਾਂ ਰੋਜ਼ ਦਿਹਾੜੀ ਸੁਣਦੇ ਹੀ ਰਹੀਦਾ ਆ ਬੜੀ ਉਹ।
ਨਹੀਂ ਨਹੀਂ, ਤੁਸੀਂ ਤੇਰੇ ਸੁਣਨੇ ਨਾਲ ਪਹੁੰਚ ਗਏ, ਕਿੱਥੇ ਪਹੁੰਚ ਗਏ ਉਹ? ਕਿੱਥੇ ਪਹੁੰਚੇ ਹੋਏ ਦਾ ਕੀ ਮਤਲਬ ਆ? ਹੁਣ ਜੇ ਤੇਰੀ ਸੋਚ ਵਿੱਚ ਉਹ ਵੱਡੇ ਆ ਤਾਂ ਵੱਡੇ ਮੰਨ ਲਈਏ।
ਤੇ ਉਹ ਜਦੋਂ ਸੰਗਤਾਂ ਜਾਂਦੀਆਂ,
ਕਿੱਦਾਂ?
ਹੈਲੋ, ਜਦੋਂ ਸੰਗਤਾਂ ਉਹਨਾਂ ਕੋਲ ਜਾਂਦੀਆਂ, ਉਹ ਆਪਣਾ ਕਹਿੰਦੇ ਆ ਵੀ ਚੌਪਈ ਸਾਹਿਬ ਤੇ ਜਾਪ ਸਾਹਿਬ ਦਾ ਪਾਠ ਕਰਿਆ ਕਰੋ।
ਨਹੀਂ, ਆਪਾਂ ਉਹ ਗੱਲ ਬਾਅਦ ਚ ਕਰਦੇ।
ਇਹਦਾ ਮਤਲਬ ਉਹ ਮਤਲਬ
ਸੰਗਤਾਂ ਮਤਲਬ ਜਦੋਂ ਜੋ ਭੇਡ ਕਿਸਮ ਦਾ ਬੰਦਾ ਜਾ ਕੇ ਕਿਸੇ ਦੁਕਾਨ ਤੇ ਬਹਿੰਦਾ, ਉਹਨੂੰ ਸੰਗਤਾਂ ਕਹਿਣ ਲੱਗ ਪੈਂਦੇ ਤੁਸੀਂ, ਉਹਨੇ ਫੈਸਲਾ ਕਰਨਾ ਹੈ। ਪਹਿਲੀ ਗੱਲ ਤਾਂ ਤੂੰ ਆਪ ਦੇਖ, ਹੁਣ ਤੈਂ ਕਿਸੇ ਬੰਦੇ ਨੂੰ ਸੁਣਿਆ ਆ, ਤੈਂ ਉਹਨੂੰ ਸਰਟੀਫਿਕੇਟ ਦਿੱਤਾ ਵੀ ਬਹੁਤ ਪਹੁੰਚਿਆ ਹੋਇਆ ਆ। ਫਿਰ ਜਿਹੜੇ ਉਹਦੇ ਕੋਲ ਉਹਦੀ ਦੁਕਾਨ ਦੇ ਉੱਤੇ ਜਾ ਕੇ ਬੈਠੇ ਆ, ਉਹਨੂੰ ਸੰਗਤਾਂ ਜਾ ਬਣਾ ਦਿੱਤਾ। ਹੁਣ ਉਹਦੀ ਸਟੇਟਮੈਂਟ ਲਿਆ ਕੇ ਤੇ ਸਾਡੇ ਤੇ ਥੋਪਣੀ ਆ। ਤੂੰ ਇਹ ਕਹਿ ਸਕਦਾ ਵੀਰਾ, ਸਾਨੂੰ ਕਹਿਣ ਦੀ ਲੋੜ ਨਹੀਂ ਹੈਗੀ। ਜੇ ਤੈਨੂੰ ਹੰਸਾਲੀ ਵਾਲੇ ਬਾਬੇ ਦੀ ਕਹੀ ਹੋਈ ਗੱਲ ਸੱਚ ਲੱਗਦੀ ਆ, ਸਾਡੀ ਗੱਲ ਨੂੰ ਛੱਡ ਦੇ, ਉਹਦੀ ਗੱਲ ਨੂੰ ਮੰਨ ਲਾ।
ਚਲੋ ਠੀਕ ਹੈ।
ਠੀਕ ਹੈ, ਆਪਣਾ ਕੂੜ ਕਬਾੜ ਲਿਜਾ ਕੇ ਦੂਜਿਆਂ ਤੇ ਨਹੀਂ ਥੋਪੀਦਾ ਹੁੰਦਾ ਕਦੇ ਵੀ ਜ਼ਿੰਦਗੀ 'ਚ। ਸੋਚਿਓ, ਦੇਖੋ, ਕੋਈ ਸਾਇੰਸਦਾਨ ਹੋਵੇ, ਉਹਨੂੰ ਅਸੀਂ ਵਧੀਆ ਤਾਂ ਕਹਿੰਦੇ ਆ, ਉਹਨੂੰ ਕੋਈ ਵਧੀਆ ਖੋਜ ਕੀਤੀ ਹੁੰਦੀ ਆ।
ਹਾਂਜੀ।
ਹੁਣ ਡੇਵਿਡ ਬੈਕਮ ਆ ਤੁਹਾਡੇ ਪੁਰਤਗਾਲ ਦੇ ਵਿੱਚ, ਰੋਨਾਲਡੋ ਆ, ਕਿਸੇ ਸੌਕਰ ਦੇ ਕ੍ਰਿਕਟ ਦੇ ਪਲੇਅਰ ਨੂੰ ਵਧੀਆ ਕਹਿੰਦੇ ਅਸੀਂ, ਉਹਦੀ ਕੋਈ ਪ੍ਰਾਪਤੀ ਹੁੰਦੀ ਆ।
ਹਾਂਜੀ।
ਆ ਜਦੋਂ ਜਿਨ੍ਹਾਂ ਨੂੰ ਬ੍ਰਹਮ ਗਿਆਨੀਆਂ ਨੂੰ, ਗੁਰੂ ਦੀਆਂ ਪੰਡਾਂ ਨੂੰ ਲਿਆ ਕੇ ਤੁਸੀਂ ਕਹੀ ਜਾਂਦੇ ਬਹੁਤ ਪਹੁੰਚੇ ਹੋਏ ਆ, ਤੁਸੀਂ ਕਿਹੜੇ ਪੈਮਾਨੇ ਨਾਲ ਦੇਖ ਲਿਆ ਪਹੁੰਚੇ ਹੋਏ ਆ ਉਹ?
ਭਾਜੀ ਕਈ ਉਹਨਾਂ ਦੀਆਂ ਸਾਖੀਆਂ ਸੁਣੀਆਂ, ਬੜੀ ਗੱਲ ਉਹ ਤੇ ਬੁੱਝ ਲੈਂਦੇ ਜਦੋਂ ਤੁਸੀਂ ਸਾਹਮਣੇ ਜਾਂਦੇ ਜੇ ਸਾਰ।
ਉਹ ਭਰਾਵਾ ਕੁਛ ਨਹੀਂ ਬੁੱਝਦੇ, ਕੁਛ ਨਹੀਂ ਬੁੱਝਦੇ। ਜਿਹੜਾ ਬੁੱਝਦਾ ਆ, ਤੂੰ ਏਦਾਂ ਹੀ ਫੋਨ ਕਰ ਉਹਨੂੰ, ਉਹਨੂੰ ਕਹਿ ਰੇਡੀਓ ਤੇ ਗੱਲ ਕਰੇ। ਮੈਂ ਦੋ ਗੱਲਾਂ ਆਪਣੀ ਜੇਬ ਦੇ ਵਿੱਚ 20 ਸੈਂਟ ਪਾ ਕੇ ਲੈ ਜਾਈਂ।
ਹਾਂਜੀ।
ਉਹਨੂੰ ਪੁੱਛੀ, ਪਹੁੰਚੇ ਹੋਏ ਨੂੰ ਪੁੱਛੀ, ਤੂੰ ਕਹ ਦੱਸ ਮੇਰੀ ਜੇਬ 'ਚ ਕਿੰਨੇ ਪੈਸੇ ਆ।
ਠੀਕ ਹੈ ਜੀ।
ਜਿੱਦਣ ਇਹ ਬਿਮਾਰ ਹੁੰਦੇ ਆ, ਇਹ ਜਾ ਕੇ ਹਸਪਤਾਲਾਂ 'ਚ ਇਲਾਜ ਕਰਾਉਂਦੇ ਆ।
ਹਾਂਜੀ।
ਐਦਾਂ ਦੇ ਇੱਕ ਪਹੁੰਚੇ ਹੋਏ ਨੂੰ ਕਿਸੇ ਨੇ ਟੱਬਰ ਦੇ ਵਿੱਚ ਸੱਦ ਲਿਆ ਸੀ
ਹਾਂਜੀ।
ਤੇ ਖੂਹ ਪੱਟਣਾ ਆ ਤੇ ਬਾਬੇ ਨੂੰ ਪੁੱਛਣਾ ਵੀ ਕਿੱਥੇ ਕੁ ਵਧੀਆ ਪਾਣੀ ਹੋਊਗਾ।
ਹੂੰ।
ਉਹ ਘਰ 'ਚ ਮੁੰਡਾ ਪੜ੍ਹਿਆ ਲਿਖਿਆ ਸੀ, ਮੁੰਡਾ ਕਹਿੰਦਾ ਵੀ ਇਹਨਾਂ ਨੂੰ ਕੁਛ ਨਹੀਂ ਪਤਾ, ਆਪਾਂ ਮਿਣ ਕੇ ਉਹਦੀ ਖੋਜ ਕਰਵਾ ਕੇ ਕਿਸੇ ਸਾਇੰਸਦਾਨ ਨੂੰ ਸੱਦੀਏ, ਫੇਰ ਦੇਖੀਏ ਪਾਣੀ ਕਿੱਥੇ ਨਿਕਲਣਾ।
ਹਾਂਜੀ।
ਘਰ ਦੇ ਮੰਨੇ ਨਾ। ਮੁੰਡਾ ਕਹਿੰਦਾ ਚੰਗਾ ਫੇਰ ਜੇ ਤੁਸੀਂ ਉਹਨੂੰ ਸੱਦਣਾ ਆ ਤਾਂ ਖਾਣਾ ਮੈਂ ਵਰਤਾਊਂਗਾ।
ਹਾਂ।
ਉਹ ਕਹਿੰਦੇ ਠੀਕ ਆ।
ਹਾਂ।
ਮੁੰਡੇ ਨੇ ਜਾ ਕੇ ਘਰਦਿਆਂ ਨੂੰ ਕਹਿ ਦਿੱਤਾ ਵੀ ਖੀਰ ਦੇ ਵਿੱਚ ਖੰਡ ਨਾ ਪਾਇਓ।
ਹਾਂਜੀ।
ਜਦੋਂ ਨਾ ਉਹ ਸਾਰਾ ਖਾਣਾ ਦੇ ਦਿੱਤਾ, ਜਦੋਂ ਖੀਰ ਦਿੱਤੀ,
ਹਾਂਜੀ।
ਮੁੰਡੇ ਨੇ ਕੌਲੀ ਰੱਖ ਦਿੱਤੀ।
ਹਾਂਜੀ।
ਬਾਬੇ ਨੇ ਚਮਚਾ ਪਾਇਆ, ਪਰ ਮੂੰਹ 'ਚ ਤਾਂ ਕਹਿੰਦਾ ਖੰਡ ਹੈ ਨਹੀਂ ਇਹਦੇ ਵਿੱਚ।
ਹਾਂਜੀ।
ਮੁੰਡਾ ਕਹਿੰਦਾ ਹੈਗੀ ਆ।
ਹੂੰ।
ਹੁਣ ਦੂਜਾ ਚਮਚਾ ਪਾਇਆ,
ਹਾਂਜੀ।
ਉਹ ਕਹਿੰਦਾ ਹੈ ਨਹੀਂ। ਮੁੰਡਾ ਕਹਿੰਦਾ ਹੈਗੀ ਆ, ਸ਼ਰਤ ਲਾ ਲਾ ਮੇਰੇ ਨਾਲ, ਤੈਨੂੰ ਭੁਲੇਖਾ ਆ, ਖੰਡ ਹੈਗੀ ਆ।
ਹਾਂ। ਹਾਂਜੀ।
ਜਦੋਂ ਤੀਜਾ ਚਮਚਾ ਵੀ ਪਾਇਆ, ਬਾਬਾ ਖਿੱਚ ਗਿਆ,
ਹਾਂਜੀ।
ਕਹਿੰਦਾ ਮਜ਼ਾਕ ਕਰਦਾ। ਮੁੰਡੇ ਨੇ ਚਮਚਾ ਫੜਿਆ,
ਹੂੰ।
ਕੋਲੀ ਦੇ ਥੱਲੜੇ ਪਾਸੇ ਮਾਰਿਆ, ਥੱਲੇ ਦੋ ਚਮਚੇ ਖੰਡ ਦੇ ਨਿਕਲੇ।
ਹਾਂਜੀ।
ਉਹ ਕਹਿੰਦਾ ਦੇਖ ਥੱਲੇ ਪਈ ਸੀ, ਰਲਾ ਲਾ ਇਹਨੂੰ।
ਹੂੰ।
ਘਰਦਿਆਂ ਨੂੰ ਕਹਿੰਦਾ ਜੇ ਇਹਨੂੰ 150 ਗ੍ਰਾਮ ਦੀ ਕੌਲੀ ਦੇ ਵਿੱਚ ਥੱਲੇ ਪਈ ਖੰਡ ਨਹੀਂ ਪਤਾ ਲੱਗੀ,
ਹਾਂ।
ਉਹਨੂੰ ਧਰਤੀ ਦੇ ਥੱਲੇ 50 ਫੁੱਟ ਪਾਣੀ ਲੱਭਣ ਲਈ ਬ੍ਰਹਮ ਗਿਆਨੀ ਬਣਾ ਕੇ ਬਿਠਾਇਆ ਹੈ ਤੁਸੀਂ।
ਹਾਂਜੀ।
ਤੁਹਾਡੇ ਵਰਗੇ ਜਿਹੜੇ ਆਪ ਬੰਦੇ ਸਿੱਧੇ ਸਰੈਂਡਰ ਕਰਦੇ ਨਾ, ਸਿੱਧੇ ਜਾ ਕੇ ਇਦਾਂ ਡਿੱਗਦੇ ਪੈਰਾਂ ਤੇ, ਉਹਨਾਂ ਕਰਕੇ ਬ੍ਰਹਮ ਗਿਆਨੀ ਆ ਇਹ।
ਹਾਂਜੀ। ਹਾਂ, ਚਲੋ।
ਇੰਡੀਆ ਸਵੇਰ ਆਇਆ, ਜੇ ਕੋਈ ਰਿਸ਼ਤੇਦਾਰ ਹੈਗਾ ਉਹਨੂੰ ਫੋਨ ਕਰੋ।
ਹਾਂਜੀ।
ਅਜੇ ਅੱਧਾ ਘੰਟਾ ਹੈਗਾ ਮੈਂ, ਜੇ ਅੱਜ ਨਹੀਂ ਤਾਂ ਗਾਹਾਂ ਮੇਰੇ ਨਾਲ ਟਾਈਮ ਬਣਾ ਲਾ, ਉਹਨੂੰ ਕਹਿ ਗੱਲ ਕਰੇ ਸਾਡੇ ਨਾਲ।
ਮਤਲਬ ਜਿਹੜੇ ਸੰਤ ਹੰਸਲੀ ਵਾਲੇ ਦੇ ਹੁਣ ਉਹ ਤੇ ਪੂਰੇ ਹੋ ਗਏ ਆ, ਉਹਨਾਂ ਦੀ ਥਾਂ ਤੇ ਕੋਈ ਬੈਠੇ।
ਕੋਈ ਸੰਤ ਸੁੰਤ ਨਹੀਂ, ਕੋਈ ਸੰਤ ਨਹੀਂ, ਕੋਈ ਬ੍ਰਹਮ ਗਿਆਨੀ ਨਹੀਂ, ਕੁਛ ਨਹੀਂ ਪਤਾ। ਕੁਦਰਤ ਵਿੱਚ ਨਿਯਮ ਹੀ ਹੈ ਨਹੀਂ,
ਹਾਂਜੀ।
ਕੁਦਰਤ ਵਿੱਚ ਨਿਯਮ ਹੀ ਹੈ ਨਹੀਂ।
ਹਾਂਜੀ।
ਨਹੀਂ ਤਾਂ ਗੁਰੂ ਸਾਹਿਬ ਨੇ ਸਾਰਾ ਕੁਝ ਪਤਾ ਲਾ ਲੈਣਾ ਸੀ ਵੀ ਕੀ ਕੀ ਹੋਣਾ ਆ।
ਹਾਂਜੀ।
ਇਹ ਸਾਰੇ ਇਦਾਂ ਹੀ ਮਰਦੇ ਆ। ਸੰਤ ਕਰਤਾਰ Singh ਪਿੰਡਰਾਜ ਦਾ ਐਕਸੀਡੈਂਟ ਹੋ ਕੇ ਮਰਿਆ ਸੀ।
ਹਾਂਜੀ।
ਜੇ ਬ੍ਰਹਮ ਗਿਆਨ ਹੁੰਦਾ ਤਾਂ ਐਕਸੀਡੈਂਟ ਦਾ ਪਤਾ ਲੱਗ ਜਾਣਾ ਸੀ ਵੀ ਪਹਿਲਾਂ ਹੁਣ ਉਸ ਰਾਹੇ ਨਾ ਜਾਵਾਂ ਮੈਂ।
ਹਾਂਜੀ।
ਝੂਠ ਬੋਲਦੇ ਆ ਇਹ ਲੋਕਾਂ ਲਈ।
ਹੂੰ।
ਇਹਨਾਂ ਆਪ ਵੀ ਇਹਨਾਂ ਨੂੰ ਬਿਮਾਰੀਆਂ ਹੁੰਦੀਆਂ ਆ। ਇਹਨਾਂ ਦੇ ਜੇ ਇਹਨਾਂ ਕੰਮ ਕਰਨਗੇ, ਕਿਚਨ 'ਚ ਸਬਜ਼ੀ ਕੱਟਣਗੇ, ਉਂਗਲੀ ਕੱਟ ਹੋਈ ਤਾਂ ਲਹੂ ਇਹਨਾਂ ਦੇ ਵੀ ਨਿਕਲਦਾ ਆ।
ਹਾਂਜੀ।
ਐਦਾਂ ਹੀ ਮਰਦੇ ਆ। ਸਾਡੇ ਵਾਂਗ ਨੱਕ 'ਚ ਚੂਹੇ ਆਉਂਦੇ ਇਹਨਾਂ ਦੇ,
ਠੀਕ ਹੈ। ਹਾਂਜੀ।
ਐਦਾਂ ਹੀ ਪਿਸ਼ਾਬ ਜਾਂਦੇ, ਐਦਾਂ ਹੀ ਟੋਇਲਟ ਜਾਂਦੇ ਆ।
ਹਾਂਜੀ।
ਸਾਡੇ ਵਾਂਗ ਹੀ ਇਹਨਾਂ ਨੂੰ ਖੁਰਾਕ ਖਾਣੀ ਪੈਂਦੀ ਆ। ਕਿਡਨੀ, ਲਿਵਰ, ਹਾਰਟ ਸਾਰਾ ਕੁਝ ਸਾਡੇ ਵਰਗਾ ਹੈ ਇਹਨਾਂ ਦਾ।
ਹੂੰ।
ਕੁਦਰਤ ਵਿੱਚ ਕੋਈ ਵਿਧਾਨ ਨਹੀਂ ਹੈ ਇਦਾਂ ਕਿਸੇ ਦੇ ਦਿਲ ਦੀ ਜਾਣਨ ਦਾ ਕਿਸੇ ਨੂੰ, ਅਨਲੈਸ ਕੋਈ ਬੰਦਾ, ਜਿੱਦਾਂ ਹੁਣ ਤੁਸੀਂ ਆ, ਤੁਹਾਡੇ ਮੰਨ ਲਓ ਬੱਚਾ ਨਹੀਂ ਹੁੰਦਾ,
ਹਾਂ।
ਤੁਸੀਂ ਏਦਾਂ ਗੱਲ ਕਰ ਲਈ
ਹਾਂਜੀ।
ਹਨਾ, ਮੈਨੂੰ ਪਤਾ ਲੱਗ ਗਿਆ, ਮੈਂ ਉੱਥੇ ਜਾਂਦਾ ਆ ਬਾਬੇ ਦੇ,
ਹਾਂਜੀ।
ਮੈਂ ਗਾਹਾਂ ਤੋਂ ਗਾਹਾਂ ਦੱਸ ਦਿੱਤਾ ਵੀ ਭਾਈ ਇੱਕ ਬੰਦਾ ਆਇਆ ਇੱਦਾਂ ਦਾ, ਉਹਦੇ ਬੱਚਾ ਨਹੀਂ ਹੁੰਦਾ, ਉਹਨਾਂ ਦੇ ਤਿੰਨ ਕੁੜੀਆਂ, ਮੁੰਡਾ ਨਹੀਂ ਹੁੰਦਾ।
ਹੂੰ।
ਅਗਲੇ ਨੇ ਕਿਹਾ ਵੀ ਅਗਲੇ ਸ਼ਨੀਵਾਰ ਨੂੰ ਲੈ ਆਇਓ।
ਹਾਂ।
ਹੁਣ ਜਦੋਂ ਮੈਂ ਜਾ ਕੇ ਸ਼ਨੀਵਾਰ ਉੱਥੇ ਬਹਿ ਗਿਆ, ਉਹਨਾਂ ਨੂੰ ਪਤਾ ਲੱਗ ਜਾਣਾ ਵੀ ਉਹ ਬੰਦਾ ਲੈ ਆਇਆ।
ਹਾਂਜੀ।
ਹੁਣ ਜਾ ਕੇ ਬੈਠਾ ਮਾੜਾ ਜਿਹਾ, ਉੱਥੋਂ ਅਗਲੇ ਨੇ ਕਹਿ ਦੇਣਾ ਵੀ ਹਾਂ ਭਾਈ ਦੱਸ, ਮੁੰਡਾ ਚਾਹੀਦਾ, ਹੋ ਜਾਊਗਾ, ਸਭ ਕੁਝ ਹੋ ਜਾਊਗਾ।
ਹਾਂ। ਹੂੰ।
ਜਿੰਨੀਆਂ ਵੀ ਕਹਾਣੀਆਂ, ਜਿਹੜਾ ਬੰਦਾ ਇਦਾਂ ਕਹਿੰਦਾ ਹੈ ਨਾ ਵੀ ਮੇਰੇ ਦਿਲ ਦੀ ਜਾਣ ਲਈ ਉਹਨਾਂ ਨੇ,
ਹਾਂਜੀ।
ਉਹਦੇ ਪਿੱਛੇ ਜਿੰਨੇ ਨਾ ਟੀਵੀ ਤੇ ਜਾਦੂਗਰ ਆਉਂਦੇ ਆ,
ਹਾਂਜੀ।
ਜਿੰਨੇ ਬੰਦੇ ਜਾਦੂ ਕਰਦੇ ਆ,
ਹਾਂ।
ਉਹਨਾਂ ਦੇ ਪਿੱਛੇ ਕੋਈ ਨਾ ਕੋਈ ਇੰਜੀਨੀਅਰਿੰਗ ਕੰਮ ਕਰਦੀ ਹੈ।
ਆਹੋ, ਨਹੀਂ ਉਹ ਤਾਂ ਮੈਂ ਵੇਖਿਆ ਕਈ ਜਾਦੂ ਵਾਲੀਆਂ ਪਿੱਛੇ ਤੇ ਕੋਈ ਨਾ ਕੁਝ ਹੁੰਦਾ ਉਹਨਾਂ ਦੇ ਇਹੋ ਜਿਹੜਾ।
ਬਸ ਇਹਨਾਂ ਦੇ ਪਿੱਛੇ ਵੀ ਨੈਟਵਰਕਿੰਗ ਆ, ਜਾਣਦੇ ਆ ਅੱਧੇ ਕੁ ਲੋਕਾਂ। ਦੇਖੋ ਕੀ ਤਕਲੀਫ ਹੋਊਗੀ ਜਦੋਂ ਕੋਈ ਬੰਦਾ ਜਾਊਗਾ। ਜੇ ਹੁਣ 15-16 ਸਾਲ ਦਾ ਨਿਆਣਾ ਜਾ ਕੇ ਬਹਿ ਗਿਆ
ਹਾਂ।
ਤਾਂ ਪਤਾ ਹੀ ਨਾ ਪੜ੍ਹਾਈ ਕਰਕੇ ਆਇਆ ਹੋਊਗਾ।
ਹੂੰ।
24-25 ਸਾਲ ਦੀ ਕੁੜੀ ਜਾ ਕੇ ਉੱਥੇ, ਇਹ ਥੋੜਾ ਹੋਊਗਾ ਵੀ ਉਹਦੀ ਪੋਤੀ ਦਾ ਵਿਆਹ ਨਹੀਂ ਹੋ ਰਿਹਾ।
ਹਾਂ।
25 ਸਾਲ ਦੀ ਕੁੜੀ ਇਸ ਕਰਕੇ ਬੈਠੂਗੀ ਮੇਰੀ ਜ਼ਮੀਨ ਦਾ ਝਗੜਾ ਆ,
ਹਾਂਜੀ।
ਇਹ ਹੋਊਗਾ ਨਾ ਰਿਸ਼ਤਾ ਨਹੀਂ ਹੋ ਰਿਹਾ।
ਹਾਂ।
ਦੋ ਚਾਰ ਮਸਲੇ ਹੁੰਦੇ ਆ, ਅੱਧੇ ਕੁ ਪਤਾ ਹੁੰਦੇ ਆ, ਦੋ ਚਾਰ ਗੱਲਾਂ ਕਹਿੰਦੇ। ਜਦੋਂ ਅਗਲੇ 150 ਬੰਦੇ ਬੈਠੇ ਨੂੰ ਕਹਿੰਦੇ ਆ ਵੀ ਭਾਈ ਕੋਈ ਕਿਸੇ ਨੂੰ ਪੜ੍ਹਾਈ ਚੋਂ ਪੇਪਰਾਂ ਦਾ ਫਿਕਰ ਆ,
ਹਾਂਜੀ। ਹਾਂ।
ਹੁਣ ਦੋ ਚਾਰ ਉੱਠ ਖੜੇ, ਉਹਨੂੰ ਕਹਿਣਾ ਲੈ ਬਾਬੇ ਨੂੰ ਅੰਦਰਲੀ ਪਤਾ ਲੱਗ ਗਈ। ਉਹ ਨਹੀਂ ਪਤਾ ਲੱਗੀ, ਉਹ ਸਾਡੇ ਸਾਰਾ ਕੁਝ ਉੱਤੇ ਹੀ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਇਸ ਕਰਕੇ ਉਹਨਾਂ ਤੇ ਆਪਣੇ ਆਪ ਤੇ ਭਰੋਸਾ ਕਰਨਾ ਸ਼ੁਰੂ ਕਰੋ। ਇਹ ਕਿਤੇ ਪਹੁੰਚੇ ਹੋਏ ਨਹੀਂ ਹੈਗੇ, ਇਹ ਝੂਠ ਦੀਆਂ ਪੰਡਾਂ ਆ, ਬਰਗਲਾਉਂਦੇ ਆ ਲੋਕਾਂ ਨੂੰ।
ਹਾਂ। ਹੂੰ। ਹੂੰ ਹੂੰ।
ਇਹਨਾਂ ਤੇ ਉਹ ਕੇਸ ਚੱਲਣੇ ਚਾਹੀਦੇ, ਜੇ ਸਾਡੀ ਬੱਚੀ ਨੂੰ, ਸਾਡੀ ਔਰਤ ਨੂੰ ਕੋਈ ਬਰਗਲਾ ਕੇ ਆਪਣੇ ਘਰ ਲੈ ਜਾਵੇ,
ਹਾਂ।
ਅਸੀਂ ਬੁਰਾ ਕਹਿੰਦੇ ਹਾਂ ਉਹਨਾਂ ਨੂੰ ਵੀ ਧੋਖੇ ਨਾਲ ਲੈ ਗਿਆ।
ਹਾਂਜੀ।
ਇਦਾਂ ਹੀ ਇਹ ਜਿਹੜੀ ਸਿੱਖੀ, ਜਿਹੜੀ ਸਿੱਖ ਦੀ ਸ਼ਰਧਾ ਗੁਰੂ ਗ੍ਰੰਥ ਸਾਹਿਬ ਲਈ ਰਾਖਵੀਂ ਆ,
ਹਾਂਜੀ।
ਉਹਨੂੰ ਲੁੱਟਦੇ ਆ, ਉਹਦੀ ਇੱਜ਼ਤ ਲੁੱਟਦੇ ਆ, ਸਿੱਖ ਦੀ ਸ਼ਰਧਾ ਦੀ ਇੱਜ਼ਤ ਲੁੱਟਦੇ ਆ।
ਇਹਨਾਂ ਤੇ ਉਹ ਕੇਸ ਪੈਣਾ ਚਾਹੀਦਾ ਜਿਹੜਾ ਔਰਤ ਤੇ ਧੱਕਾ ਕਰਨ ਵਾਲੇ ਬੰਦੇ ਨਾਲ ਪੈਂਦਾ।
ਹਾਂ।
ਇਹ ਅਸਲ ਵਿੱਚ ਦੇਖੋ, ਕਿਸੇ ਕੁੜੀ ਦਾ ਵਿਆਹ ਹੋ ਜਾਏ,
ਹਾਂਜੀ,
ਜੇ ਉਹਦੇ ਘਰ ਦਾ ਬੰਦਾ, ਉਹਦੇ ਘਰ ਵਾਲੇ ਦਾ ਸਕਾ ਭਰਾ ਜਾਂ ਨੇੜੇ ਦਾ ਜਾਂ ਉਹਦਾ ਸਹੁਰਾ ਜਾਂ ਚਾਚਾ ਤਾਇਆ ਉਸ ਕੁੜੀ ਨਾਲ ਜ਼ਬਰਦਸਤੀ ਕਰੇ, ਉਹਨੂੰ ਚੰਗਾ ਸਮਝਾਂਗੇ ਅਸੀਂ?
ਨਾ ਜੀ ਨਾ।
ਹੁਣ ਜਿਹੜੀ ਸ਼ਰਧਾ ਸਿੱਖ ਦੀ ਗੁਰੂ ਗ੍ਰੰਥ ਸਾਹਿਬ ਲਈ ਆ,
ਹਾਂਜੀ,
ਇਹ ਗੁਰੂ ਸਾਹਿਬ ਵਰਗੇ ਕੱਪੜੇ ਪਾ ਕੇ ਉਹ ਸ਼ਰਧਾ ਲੁੱਟਦੇ ਆ। ਸਿੱਖ ਦੇ ਲਈ ਉਹਦੇ ਅੰਦਰ ਪਿਆਰ ਤਾਂ ਆਉਣਾ ਚਾਹੀਦਾ ਗੁਰੂ ਗ੍ਰੰਥ ਸਾਹਿਬ ਦੇ ਲਈ,
ਹਾਂਜੀ,
ਵੀ ਮੈਂ ਬਾਣੀ ਪੜ੍ਹੀ, ਮੇਰਾ ਜੀਵਨ ਸਫਲ ਹੋ ਗਿਆ।
ਹਾਂ।
ਇਹ ਐਸੇ ਕੰਜਰ ਆ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਆਪ ਮੱਥੇ ਟਿਕਾ ਕੇ ਉਹ ਜਿਹੜੀ ਸ਼ਰਧਾ ਹੈ ਨਾ ਸਿੱਖ ਦੀ, ਉਹਨੂੰ ਆਪਣੇ ਲਈ ਵਰਤ ਕੇ ਆਪ ਸਾਰਾ ਕੁਝ ਖਾ ਕੇ ਉਹਦਾ ਆਪਣੀ ਸੇਵਾ ਕਰਵਾ ਕੇ ਉਹ ਕ੍ਰੈਡਿਟ ਆਪ ਲੈਂਦੇ।
ਇੱਕ ਭਾਜੀ ਤੁਸੀਂ ਸਲਾਹ ਦਿੱਤੀ ਸੀਗੀ ਵੀ ਜਦੋਂ ਕੋਈ 17-18 ਸਾਲਾਂ ਦੀ ਕੁੜੀ ਹੋ ਜੇ ਤੇ ਉਹ ਕੋ ਪਿਓ ਨਾਲ ਬਹਿ ਕੇ ਬੀਅਰ ਪੀ ਲੇ। ਉਹ ਭਾਜੀ ਮੈਂ ਉਹ ਕਿਸੇ ਹਾਂਜੀ
ਲੈ ਦੱਸ ਮੇਰੀ ਉਹ ਭਰਾਵਾ ਗੱਲ ਸੁਣ, ਮੈਂ ਇੱਕ ਕਦੋਂ ਗੱਲ ਹੋਈ ਆ, ਤੈਂ ਸੁਣੀ ਆ ਗੱਲ ਇਹ?
ਹਾਂਜੀ, ਤਾਂ ਮੈਂ ਸੁਣੀ ਆ ਤੁਹਾਡਾ 3 ਕੁ ਮਹੀਨਾ ਕੀ ਖਰੇ ਹੋਇਆ ਆ।
ਜਾਣੀ ਏਦਾਂ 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 ਕਿਸੇ ਕੋਈ ਗੱਲ ਦਾ ਕਦੇ ਵੀ ਨਾ ਗੱਲ ਨੂੰ ਸੰਦਰਭ ਨਾਲੋਂ ਤੋੜ ਕੇ ਨਹੀਂ ਕਹੀਦਾ।
ਜਦੋਂ ਤੁਸੀਂ ਹਾਂਜੀ,
ਜਿਹੜੀ ਗੱਲ ਦਾ ਵਿਸ਼ਾ ਹੁੰਦਾ ਨਾ, ਪੂਰਾ ਵਿਸ਼ਾ ਲੈ ਕੇ ਆਈਦਾ। ਉਹਦੇ ਵਿੱਚੋਂ ਇੱਕ ਗੱਲ ਚੱਕ ਲਈ ਤੈਂ, ਜਾਣੀ ਏਦਾਂ ਉਹਨੂੰ ਪਹੁੰਚਾ ਹੋਇਆ ਬਣਾਤਾ। ਮੇਰੀ ਗੱਲ ਉਹਦਾ ਵੀ ਪੇ ਨਾ ਬੀਰ ਪੀ ਲਵੇ, ਵੀ ਜਦੋਂ 17 18 ਸਾਲ ਦੀ ਹੋ ਜਾਵੇ ਪੇ ਨਾ ਪੀ ਲਵੇ। ਹੁਣ ਗੱਲ ਉੱਥੇ ਇਹ ਚੱਲਦੀ ਸੀ ਵੀ ਬੱਚੇ ਜਦੋਂ ਕਾਲਜ ਜਾਂਦੇ ਆ, ਉਹਨਾਂ ਦੇ ਅੰਦਰ ਇਹ ਲਾਲਸਾ, ਇਹ ਇੱਛਾ ਜਾਗਦੀ ਆ ਵੀ ਸਾਰੀ ਦੁਨੀਆ ਪੀਂਦੀ ਆ, ਸਰੂਰ 'ਚ ਫਿਰਦੀ ਆ, ਪਤਾ ਨਹੀਂ ਇਹਦੇ ਵਿੱਚ ਕੀ ਆ।
ਹਾਂਜੀ,
ਜੇ ਤੁਹਾਡੀ ਨਿਗਰਾਨੀ ਥੱਲੇ ਹੋ ਜਾਊਗਾ ਤਾਂ ਬੱਚੇ ਸੇਫ ਰਹਿਣਗੇ। ਮੈਂ ਇਹ ਨਹੀਂ ਕਹਿੰਦਾ ਵੀ ਜਦੋਂ 17 18 ਸਾਲ ਦੀ ਹੋਵੇ ਤਾਂ ਪੇ ਨਾ ਬਹਿ ਕੇ ਪੀ ਲਵੇ।
ਉਹ ਨਹੀਂ, ਮੈਂ ਨਾ ਉਹ ਕਿਸੇ ਨੂੰ ਸਲਾਹ ਦੇ ਬੈਠਾ, ਸੁਣ ਲਓ ਗੱਲ।
ਕਾਤੇ ਤੂੰ ਕਾਤੇ ਸਲਾਹ ਦੇ, ਮੇਰੀ ਗੱਲ ਸੁਣ ਕੇ ਤੂੰ ਕਾਤੇ ਸਲਾਹ ਦੇ ਬੈਠਾ? ਮੈਂ ਤਾਂ 15 ਮਿੰਟ ਲਾਏ ਗੱਲ ਕਰਨੇ ਨੂੰ, ਤੈਨੂੰ ਬੁਖਾਰ ਕਾਤੇ ਚੜਿਆ ਆਇਆ ਇਹ? ਰਹਿਣ ਦਿਓ ਨਾ ਲੋਕਾਂ ਨਾਲ। ਤੁਸੀਂ ਜਿੱਦਣ ਨਾ ਤੁਹਾਡੀ ਹੋਈ 17 18 ਸਾਲ ਦੀ, ਸਹੁੰ ਲੱਗੇ ਜੇ ਤੁਸੀਂ ਉਹਦੇ ਨਾਲ ਕੋਈ ਗੱਲ ਕੀਤੀ, ਜਿੱਦਣ ਸ਼ਰੀਕਾਂ ਨਾਲ ਬੈਠ ਕੇ ਪੀਊਗੀ। ਹੈਲੋ,
ਹਾਂਜੀ ਹਾਂਜੀ, ਮੈਂ ਸੁਣ ਲਿਆ।
ਜਿੱਦਣ ਹੋਰ ਕਿਸੇ 20 25 ਸਾਲ ਦੇ ਨਾਲ ਬਹਿ ਕੇ ਪੀਊਗੀ, ਪਹਿਲਾਂ ਰਜਾ ਕੇ ਪਲਾਊਗਾ, ਫਿਰ ਸੌਂਊਗਾ ਰਾਤ ਨੂੰ। ਫਿਰ ਤੁਹਾਨੂੰ ਜਿੱਦਣ ਪੱਬ ਦੇ, ਸੁਣ ਸੁਣ, ਜਿੱਦਣ ਪੱਬ ਦੇ ਬਾਹਰ ਗਸ਼ ਖਾ ਕੇ ਡਿੱਗੀ ਪਈ ਹੋਈ, ਲੋਕਾਂ ਨੇ ਕਿਹਾ ਕਿ ਤੁਹਾਨੂੰ ਨਾ ਦੱਸਿਆ ਉਦਾਂ ਪਤਾ ਹੋਵੇ ਫਲਾਨੇ ਦੀ ਕੁੜੀ ਉਹ ਪੱਬ ਦੇ ਮੂਹਰੇ ਪੀ ਕੇ ਡਿੱਗੀ ਪਈ ਸੀ।
ਨਹੀਂ, ਉਹ ਮੈਂ ਉਹਨੂੰ ਸਲਾਹ ਦੇ ਦਿੱਤੀ ਤੇ ਉਹ ਪੀਣ ਲੱਗ ਪਿਆ। ਹਾਂਜੀ।
ਗਾਹਾਂ ਤੁਸੀਂ ਐਦਾਂ ਨਾ ਗੱਲਾਂ ਸੁਣ ਕੇ ਗਾਹਾਂ ਪ੍ਰਚਾਰ ਕਰਨ ਲੱਗ ਪਿਆ ਕਰੋ, ਠੀਕ ਹੈ। ਹੁਣ ਹਾਂ ਗੱਲ ਮੇਰੀ ਗੱਲ ਦਾ ਬਣਾਈ ਹੋਰ ਕੁਛ ਦਿੱਤਾ ਤੈਂ ਤਾਂ ਗਾਹਾਂ ਕੀ ਕੀਤੀ ਹੋਊਗੀ ਜਿਹੜੀ ਮੈਨੂੰ ਇਸ ਹਿਸਾਬ ਨਾਲ ਦੱਸਣ ਲੱਗਾ ਆ। ਕਹਿੰਦਾ ਸਲਾਹ ਦਿੱਤੀ ਸੀ ਜਦੋਂ 17 18 ਸਾਲ ਦੀ ਹੋ ਜਾਵੇ ਪਿਓ ਨਾਲ ਬਹਿ ਕੇ ਪੀ ਲਵੇ।